ਕਿਸਾਨ ਵੀਰੋ, kisani kitta channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤਾਜ਼ੀ ਸੂਈ ਵੈੜ ਦੀ ਤੁਹਾਡੇ ਨਾਲ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਜਿਹੜੀ ਵੀਡੀਓ ਬਣਾਉਣ ਦੀ ਤਰੀਕ ਉਹ ਨੋਟ ਕਰ ਲਓ, 25 ਅਗਸਤ 2024 ਨੂੰ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਤੇ ਸਮਾਂ ਲਗਭਗ ਕੋਈ ਸ਼ਾਮ ਦੇ 4 ਵਜੇ ਦਾ ਵਾ। ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵਾ ਇਸ ਪਿੰਡ ਨੂੰ ਤਰਨਤਾਰਨ ਲੱਗਦੇ ਆ ਤੇ ਜਿਹੜੀ ਤਰਨਤਾਰਨ ਤੋਂ ਦੂਰੀ ਹੈ ਲਗਭਗ ਕੋਈ 6 ਕਿਲੋਮੀਟਰ ਦੀ ਆ। ਬਾਕੀ ਆਪਾਂ ਸਕਰੀਨ ਤੇ ਨੰਬਰ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਹੈ ਵੈੜ, ਆਪਦਾ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਕੇ ਆਪਦੀ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਦੋਸਤੋ, ਇਹ ਕ੍ਰੋਸ ਅੰਗ 'ਚ ਹੈਗੀ ਹੈ ਵੈੜ, ਸਾਹੀਵਾਲ ਦਾ ਪੱਖ ਰੱਖਦੀ ਹੈ, HF ਸਾਹੀਵਾਲ ਕਰੋਸ 'ਚ ਆ। ਦੋਸਤੋ, ਕੱਲ੍ਹ ਹੀ ਅਜੇ ਸੂਈ ਆ, ਬਿਲਕੁਲ ਤਾਜ਼ੀ ਸੂਈ ਹੋਈ ਆ। ਤਾਜ਼ੀ ਸੂਣ ਕਰਕੇ ਥੋੜ੍ਹਾ ਲੱਪਾ ਲੁੱਪਾ ਲੱਗਾ ਹੋਇਆ ਜੇ, ਬਾਕੀ ਇੱਕ ਦੋ ਦਿਨਾਂ ਤੱਕ ਪੂਰਾ ਪੂਰਾ ਸਰੀਰ ਮੇਨਟੇਨ ਕਰ ਜੂਗੀ। ਬਾਕੀ ਦੋਸਤੋ, ਨਵੀਂ ਵੈੜ ਆ, ਕੋਈ ਪੁਰਾਣੀ ਨਹੀਂ ਹੈਗੀ। ਆਹ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਜੀ, ਪੂਰਾ ਮੁੱਠੀ ਵਾਲਾ ਥਣ ਆ, ਸੀਲ ਸਾਊ ਪੂਰੀ ਆ, ਕਿਸੇ ਗੱਲ ਦੀ ਨਹੀਂ ਕੋਈ ਹੈਗੀ ਕੋਈ ਕਮੀ ਪੇਸ਼ੀ। ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਆ, ਦੇਖ ਸਕਦੇ ਜੀ, ਪੂਰੀ ਸੀਲ ਸਾਊ ਵੈੜ ਆ। ਆ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ। ਥੋੜ੍ਹਾ ਬੱਚੇ ਦਾ ਕਰਕੇ ਕਾਹਲ ਪਈ, ਬੱਚਾ ਅੰਦਰ ਬੱਝਾ ਹੋਇਆ। ਆ ਉਲਟਾ ਵਾਹੀ ਵਾਲੀ ਸਾਈਡ ਤੋਂ ਦੇਖ ਸਕਦੇ ਜੀ ਥਣਾਂ ਦਾ ਸਾਈਜ਼। ਆ ਮੋਟੀ ਮੋਟੀ ਮਿਲਕ ਵੇਨ ਵੀ ਤੁਹਾਨੂੰ ਨਜ਼ਰ ਆਉਂਦੀ ਹੋਏਗੀ। ਬਾਕੀ ਸੀਲ ਸਾਊ ਪੂਰੀ ਆ ਦੋਸਤੋ, ਕੋਈ ਨਹੀਂ ਗੱਲ ਹੈਗੀ ਕਿਸੇ ਤਰ੍ਹਾਂ ਦੀ ਵੀ। ਭਾਵੇਂ ਵੰਗਾ ਪਾਓ, ਭਾਵੇਂ ਉੱਦਾਂ ਚੋ ਸਕਦੇ ਆ। ਚਵਾਈ ਜਮਾਂ ਇੱਕ ਨੰਬਰ ਆ, ਪੂਰੀ ਮੋਟੀ ਧਾਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਨਹੀਂ ਘੱਟ ਵੱਧ ਹੈਗਾ। ਆ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ, ਆ ਦੇਖ ਸਕਦੇ। ਆ ਦੇਖ ਸਕਦੇ। ਤੇ ਦੋਸਤੋ, ਕੱਲ੍ਹ ਹੀ ਅਜੇ ਸੂਈ ਆ ਤੇ ਜਿਹੜਾ ਇਹਦੇ ਥੱਲੇ ਬੌਲਾ ਤਿਆਰ ਆ ਉਹ ਲਗਭਗ ਕੋਈ 13 ਕਿਲੋ 13 ਲੀਟਰ ਆ। ਤੇ ਬਾਕੀ ਜਿਹੜੇ ਹਿਸਾਬ ਨਾਲ ਇਹਨੇ ਚਲੋ ਸਟਾਰਟਿੰਗ ਕੀਤੀ ਬੌਲੇ ਤੋਂ, ਬਾਕੀ 18 ਤੋਂ 20 ਲੀਟਰ ਲਗਭਗ ਬੜੇ ਆਰਾਮ ਨਾਲ ਕਰੂਗੀ ਦੁੱਧ। ਬਾਕੀ 18-20 ਲੀਟਰ ਦੀ ਘਰ ਵਾਲਿਆਂ ਗਰੰਟੀ ਵੀ ਪੂਰੀ ਫੁੱਲ ਦਿੱਤੀ ਹੈ।
ਆ ਬੈਕ ਸਾਈਡ ਤੇ ਫਿਰ ਚੈੱਕ। ਬਾਕੀ ਆਪਾਂ ਨਵਾਈ ਨੂਈ ਨਹੀਂ ਆ, ਤਾਜ਼ੀ ਸੂਣ ਕਰਕੇ ਥੋੜ੍ਹੀ ਨਵਾਉਣ ਵਾਲੀ ਆ। ਆਹ ਦੇਖ ਸਕਦੇ ਜੀ। ਦੋਸਤੋ, ਜਿਹੜਾ ਮੌਕੇ ਤੇ ਹਾਜ਼ਰ ਹੈ 13 ਲੀਟਰ ਆ ਤੇ 18 ਤੋਂ 20 ਲੀਟਰ ਬੜੇ ਆਰਾਮ ਨਾਲ ਭਰੂਗੀ ਵੈੜ। ਦੋਸਤੋ, ਹੁਣ ਗੱਲ ਕਰਦੇ ਰੇਟ ਦੀ, ਆਪਾਂ ਬਿਲਕੁਲ ਜਾਇਜ਼ ਰੇਟ ਰੱਖਿਆ ਵਾ, ਕੋਈ 60 ਨਹੀਂ, ਕੋਈ 55 ਨਹੀਂ। ਦੋਸਤੋ, ਮੁੱਲ ਕਰਨ ਨੂੰ ਆਪਾਂ 50 ਕਰੀਏ, ਜਿਹੜੀ ਲੈ ਦੇ ਆ ਉਹ 46,000 ਰੁਪਈਏ ਦੀ ਆਪਾਂ ਵੈੜ ਦੇ ਦਾਂਗੇ। 46,000 ਚੋਂ ਛੋਟ ਛੱਪਾ ਹੀ ਹੋਣਾ ਵਾ। ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ, ਉਹ ਆਪਦਾ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਆਪਦੀ ਵੈੜ ਦੀ ਖਰੀਦਦਾਰੀ ਕਰ ਸਕਦਾ। ਦੇਖ ਸਕਦੇ ਸੀਲ ਸਾਊ ਪੂਰੀ, ਉਸ ਤਰ੍ਹਾਂ ਕੋਈ ਨਹੀਂ ਗੱਲ ਹੈਗੀ, ਚੋਣ ਲੱਗਿਆ ਪੈਰ ਨਹੀਂ ਪੁੱਟਦੀ ਬਿਲਕੁਲ। ਥੋੜ੍ਹਾ ਮੱਖੀ ਮੱਛਰ ਵੀ ਇੱਥੇ ਥੋੜ੍ਹਾ ਜ਼ਿਆਦਾ ਵਾ, ਬਾਹਰ ਬੰਨੀ ਹੋਈ ਆ। ਸੋ ਦੋਸਤੋ, 46,000 ਚੋਂ ਛੋਟ ਛੱਪਾ ਹੀ ਹੋਣਾ, ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ ਆਪਦਾ ਸਾਈ ਬਿਆਨਾ ਕਰਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ ਵਾ। ਸੋ ਦੋਸਤੋ, ਥੋੜ੍ਹੀ ਜਿਹੀ ਆਪਾਂ ਬੱਚੇ ਦੀ ਵੀ ਵੀਡੀਓ ਵਿਖਾ ਦਿੰਦੇ, ਮਗਰ ਇਹਦੇ ਵੱਛਾ ਵਾ। ਦੋਸਤੋ, ਆਹ ਦੇਖ ਸਕਦੇ ਆ ਸਾਹੀਵਾਲ ਦਾ ਵੱਛਾ ਵਾ ਗਾਂ ਦੇ ਮਗਰ ਵੈੜ ਦੇ, ਬਿਲਕੁਲ ਤਾਜ਼ੀ ਸੂਈ ਇਹਦੇ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ੍ਰੀ ਅਕਾਲ।